ਆ ਯਾਰ, ਕਿਸੇ ਨਾ ਕਿਸੇ ਨੂੰ ਮਾਰੋ ਲਾ।
ਓਏ ਉਹ ਦੂਜਾ ਵੀ ਨਹੀਂ ਆਇਆ।
ਚੱਲਣ ਡਿਆ।
ਆ ਗਿਆ ਹਿਸਾਬ ਲਾ ਲਮਣ।
ਆ ਭਾਈ ਸਾਹਿਬ, ਭਾਊ ਸਾਹਿਬ, ਭਾਈ ਸਾਹਿਬ, ਕਿਹੜੀ ਡਿਊਟੀ ਲੱਗੀ ਅੱਜ?
ਹਾਂਜੀ।
ਆ ਰੇੜੀ ਮਿਲ ਗਈ ਆ, ਸੰਸ ਮਿਲ ਗਿਆ ਵਾ।
ਇਹ ਉੱਥੇ ਪਾਉਣੀ ਆ ਇਹ ਰੂੜੀ।
ਭਾਈ ਰਣਜੋਤ ਸਿੰਘ ਸੰਧੂ, ਅੱਜ ਸੇਵਾ ਹੋ ਰਹੀ ਆ ਡੰਗਰਾਂ ਦੀ। ਕਹਿੰਦੇ ਲੱਸੀ ਤੇ ਦਹੀਂ ਤੇ ਦੁੱਧ ਪੀਣ ਨੂੰ ਆ ਜਾਂਦੇ ਆ ਤੇ ਗੋਹਾ ਕਿੰਨੇ ਆਂਦੇ ਸੁੱਟਣਾ ਵਾ। ਤੇ
ਕਿੱਤੇ ਦੀ ਸ਼ਰਮ।
ਆਹ ਕਿੱਤੇ ਦੀ ਸ਼ਰਮ ਕਰਦੇ ਨਾ, ਲੋਕਾਂ ਨੂੰ ਵਿਖਾਉਂਦੇ ਆ ਵੀ ਸੇਵਾ ਕਰਨੀ ਜ਼ਰੂਰੀ ਆ। ਇਹ ਮਾਣਾ ਆ ਗਿਆ ਵਾ, ਪਾਣੀ ਪੀਣ ਦਿਆ ਹੁੰਦਿਆ ਸਾਰੇ ਘਰੋਂ ਆਇਆ ਵਾ ਤੇ ਪਾਣੀ ਦੀ ਤੇਹ ਲੱਗੀ ਆ ਤੇ ਗੋਹਿਆਂ ਦੀ ਢੇਰੀ ਵੇਖ,
ਆਇਆ ਇਹਨੂੰ ਹੁੰਦਿਆ ਅਜੇ ਬ- ਕੰਮ ਇੱਕ ਡਿਊਟੀ ਦਾ ਨਹੀਂ ਕੀਤਾ, ਪਾਣੀ ਪਿਓ ਬਈ।
ਗੋਹਿਆਂ ਦੇ ਢੇਰੀਆਂ ਵੇਖ ਕੇ ਪਾਣੀ ਪੀਣ ਲੱਗ ਪਿਆ ਆ ਕੇ। ਭਾਊ ਯਾਰੇ ਜ਼ੋਰ ਨਾਲ ਨਾ ਮਾਰ, ਥੱਲੇ ਫਰਸ਼ ਪੱਟਿਆ ਜਾਣਾ ਈ।
ਤੇਰੇ ਪੈਂਦਾ, ਤੇਰੇ ਪੈਂਦਾ ਨਾ ਤੇਰੇ ਪੈਰ ਪੈਰ ਜਮਾ ਨੀ ਪੈਂਦਾ।
ਨਹੀਂ ਫਰਸ਼ ਨਹੀਂ, ਫਰਸ਼ ਪੱਟਿਆ ਜਾਣਾ ਥੱਲੇ। ਨਹੀਂ ਨਹੀਂ, ਫਰਸ਼ ਪੱਟਿਆ ਜਾਣਾ। ਉਹ ਮੁੰਡੇ ਨਾ ਪੱਠਿਆਂ ਵਾਲੇ ਆ ਗਏ, ਪੱਠਿਆਂ ਵਾਲੇ, ਪੱਠਿਆਂ ਵਾਲੇ ਮੁੰਡੇ ਆ ਗਏ ਆ। ਹੂੰ ਭਾਈ ਸਾਹਿਬ, ਡਿਊਟੀ ਸਾਂਭੀ ਦੀ ਹੁੰਦੀ ਡਿਊਟੀ।
ਇਹ ਪਾਉਣਾ, ਇਹ ਪਾਉਣੀ ਆ ਰੂੜੀ ਜਿੱਥੇ ਕਣਕਾਂ ਦੀ ਤਿਆਰ ਹੋਣੀ ਆ।
ਲੱਸੀ ਨਹੀਂ ਪੀਣੀ? ਲੱਸੀ, ਮਿੱਠੇ ਵਾਲੀ ਲੱਸੀ ਪੀਣੀ ਅੱਜ ਤੁਸੀਂ। ਕੁੱਦਿਆ ਕਿਹੜਾ ਟਾਈਮ ਮੱਝ ਆਉਂਦਾ? ਕੁੱਦਿਆ ਇਹ ਕਿਹੜਾ ਟਾਈਮ ਮੱਝ ਆਉਂਦਾ? ਉਹ ਮੱਝ ਚ ਆਉਂਦਾ ਗੋਹਾ ਵੇ ਕਿੰਨਾ ਕਿੰਨਾ ਨਾ ਥੱਲੇ। ਡੰਗਰ ਆਪਣ ਲੱਕੜ ਤੇ ਚਾਹੀਦੇ।
ਉਹ ਕਿਹੜੀ ਖਿਲਾਰੀ ਸੱਤ ਹਜ਼ਾਰ ਰੁਪਏ ਪਾਇਆ ਦਿਹਾੜੀ ਆਈ ਜਿਹੜੀ
ਉਹ ਤੂੜੀ ਨਹੀਂ ਲੱਦਣ ਦਾ, ਥੱਲੇ ਆਇਆ।
ਫੜਦਾ ਵਾ ਆਰੇ ਲੱਦ ਗਿਆ ਆਪਾਂ। ਕਰੇਲੇ ਤਿਆਰ ਹੁੰਦੇ।
ਪੱਠਿਆਂ ਵਾਲੇ ਵੀਰ ਆ ਗਏ ਆ। ਦੋ ਕੁ ਦਿਨ ਛੁੱਟੀ ਮਾਰ ਕੇ ਰੈਸਟ ਕਰਕੇ ਤੇ ਫੇਰ ਆਉਂਦੇ ਆ ਸਾਹ ਲੈ ਕੇ। ਆ ਜਿਹੜਾ ਟਰਾਲਾ ਨਾ ਪੱਠਿਆਂ ਨਾਲ ਲੱਦ ਕੇ ਲਿਆਉਂਦੇ ਆ ਤੇ ਫੇਰ ਸਾਹ ਲੈਂਦੇ ਆ ਦੋ ਦਿਨ। ਭਾਜੀ ਆ ਗਏ ਡਿਊਟੀ ਤੇ। ਇੱਕ ਦਿਨ ਸਾਹ ਲੈਂਦੇ ਤੇ ਇੱਕ ਦਿਨ ਅਹ, ਟਰਾਲਾ ਪੱਠਿਆਂ ਨਾਲ ਵੱਢਦੇ ਆ ਨਾ ਤੁਸੀਂ। ਇਹੀ ਗੱਲ ਆ।
ਆਹ ਟਰਾਲਾ ਗੋਹੇ ਦਾ ਭਰਨਾ ਹੋਣਾ ਈ। ਡੰਗਰਾਂ ਦੇ ਤਿੰਨ ਚਾਰ ਦਿਨ ਹੋ ਗਏ, ਸਾਡਾ ਡੰਗਰਾਂ ਦਾ ਗੋਹਾ ਨਹੀਂ ਚੱਕਿਆ ਗਿਆ, ਨਾ ਸਫਾਈ ਹੋਈ ਆ। ਤੇ ਅੱਜ ਸਫਾਈ ਕਰਦੇ ਮੇਰੇ ਵੀਰ ਰਣਜੋਤ ਸਿੰਘ ਸੰਧੂ ਆਪ ਲੱਗੇ ਬਲੋਕਰ ਸਾਹਿਬ। ਤੇ ਬੰਦੇ ਨਾ ਜਿਹੜੇ ਹੁਣ ਖਤਮ ਹੁੰਦੇ ਜਾਂਦੇ ਆ, ਬੰਦੇ ਡਿਊਟੀ ਤੋਂ ਆਉਂਦੇ ਹਟਦੇ ਆ, ਜੱਟਾਂ ਨੇ ਕਈਆਂ ਫੜ ਲਈਆਂ ਹੁਣ।
ਨਹੀਂ ਯਾਰ, ਇਹ ਨਾ ਖਰਾਬ ਕਰਦਾ, ਉਦੋਂ ਆਖੂਗਾ ਲੱਸੀ ਸੰਘਣੀ ਮੇਰੇ ਵੱਲ ਨੂੰ ਕਰੋ।
ਕਿਹਦਾ?
ਤੇ ਹੁਣ ਮੈਂ ਆ ਜਾ ਕੰਮ ਕਰੀਏ।
ਤੇ ਉਦੋਂ ਕਹਿੰਦਾ ਕੁੱਤਿਆਂ ਨੂੰ, ਇਹ ਕਹਿੰਦਾ ਕੁੱਤਿਆਂ ਵਾਸਤੇ ਆਈ ਆ, ਬੰਦਿਆਂ ਦੀ ਤੇ ਕਦਰ ਹੀ ਨਹੀਂ ਰਹਿ ਗਈ, ਤੇ ਬੰਦੇ ਫੇਰ ਕਿੱਥੇ ਹੋਣੇ ਆ?
ਵੱਖਰੀ ਤੁਹਾਨੂੰ ਭੈਣ ਚੋ ਡਰੰਮੀ ਭਰਾ ਕੇ ਦੇਈਦੀ ਆ। ਚੱਲ ਕੋਈ ਨਹੀਂ ਹੁਣ।
ਘਰ ਮਾਤਾ ਹੋਣੀਆਂ ਇੱਥੋਂ ਆ ਬੰਦਿਆਂ ਵਾਸਤੇ ਭੇਜਦੀ ਆ ਤੇ ਰਾਹ ਜਾਂਦੇ ਜਾਂਦੇ ਕੁੱਤਿਆਂ ਵਾਸਤੇ ਹੋ ਜਾਂਦੀ।
ਕੋਈ ਗੱਲ ਹੀ ਨਹੀਂ ਯਾਰ। ਹਾਂ ਹੀ ਆ, ਸੌ ਕਿੱਲੇ ਦੀ ਸਾਰੀ ਦਵਾਈ ਆ। ਤੇ ਬੰਦੇ ਆਪਣੇ ਪਹੁੰਚ ਗਏ ਆ ਤੇ ਹੁਣ ਅੱਜ ਸਪਰੇਅ ਨੂੰ ਲੱਗਣ ਲੱਗੇ ਪਿੰਡ ਵਾਲੀ ਸਾਈਡ। ਆ ਗਿਆ ਭੋਲਾ, ਛਾ ਗਿਆ ਭੋਲਾ।
ਆ ਗਏ ਕਿ ਨਹੀਂ?
ਆ ਗਿਆ ਭੋਲਾ, ਛਾ ਗਿਆ ਭੋਲਾ।
ਆ ਗਿਆ ਬਾਬਾ ਜੀ ਭੋਲਾ ਮਸੀਤਾਂ ਵਾਲਾ।
ਨਹੀਂ ਦੂਜੇ
ਤੁਹਾਡੀ ਕਿਰਪਾ ਨਾਲ। ਇਹ ਬਾਬਾ ਜੀ ਭਾ ਦੀ ਕਦੋਂ ਰੱਟ ਲੱਗ ਰਹੀ ਵੀ?
ਲੱਗ ਰਹੀ ਆ।
ਭਾ, ਪਹਿਲਾਂ ਮੇਰੀ ਗੱਲ ਸੁਣੋ ਬਾਬਾ ਜੀ, ਵੀ ਜਦੋਂ ਤੁਹਾਡੇ ਘਰੇ ਕਦੇ ਕਿਤਾ ਹੀ ਆਈਦਾ ਮਹੀਨੇ ਮੱਸਿਆ ਤੇ ਮੇਲੇ ਵਰਗਾ ਕੰਮ ਹੈ ਤੁਹਾਡਾ, ਗੁਰੂ ਸਾਹਿਬ ਦੀ ਇਹ ਕਿਰਪਾ ਹੈ ਕਿ ਗੱਲ ਦੀ ਘਾਟ ਨਹੀਂ ਹੈਗੀ, ਤੇ ਪਹਿਲੇ ਬੋਲ ਤੇ ਤੁਹਾਡੇ ਹਾਜ਼ਰ ਹੋ ਜਾਈਦਾ।
ਹਾਂ।
ਇਹ ਵੇਖੋ ਜੀ, ਜੇ ਨਹੀਂ
ਓਏ ਅਸੀਂ ਅਸੀਂ ਤਾਂ ਨਹੀਂ ਆਂਦੇ ਕਿਉਂਕਿ ਆਪਣਾ ਪਰਿਵਾਰ ਆ ਸਭ ਤੋਂ ਵੱਡਾ, ਵੀ ਜ਼ਿਆਦੀ ਕਰਨੀ ਹੁੰਦੀ ਸਪਰੇਅ।
ਬੈਸਟ
ਫਿਰ ਦੂਜੇ ਜਿਹੜੇ ਛੋਟੇ ਜ਼ਿਮੀਦਾਰ ਉਹ ਇਤਰਾਜ਼ ਕਰਦੇ ਆ ਵੀ ਸਾਡਾ ਤੁਸੀਂ ਰੇਟ ਵਧਾਤਾ।
ਛੋਟਿਆਂ ਦੇ ਮੰਨੋ ਜੇ ਤੁਹਾਡੇ ਪਿੰਡ ਦਿਆਂ ਤੋਂ ਕਰਾਈ ਹੁਣ ਛੋਟੇ
ਪਿੰਡ ਹੁੰਦਾ ਤੇ ਫਿਰ ਤੈਨੂੰ ਹੀ ਆਂਦੇ ਫੋਨ ਲਾਉਂਦੇ।
ਨਹੀਂ, ਇੱਕ ਇੱਕ ਬੰਦੇ ਮਗਰੇ ਸੰਗਤ ਨੂੰ ਪੰਜ ਪੰਜ ਦਿਨ ਤੁਰਨਾ ਪੈਂਦਾ, ਤੇ ਜਦੋਂ ਭੋਲਾ ਆ ਜਾਂਦਾ ਤੇ ਕਿਤੇ ਡਿੱਕੇ ਵੀ ਨਾ ਆਏ ਜਦੋਂ ਦਾ ਆਉਣਾ ਜੀ। ਤੁਸੀਂ ਰਾਤ ਸੱਦੋ ਤੇ ਰਾਤ ਹਾਜ਼ਰ ਹੋ ਜਾਈਦਾ, ਦਿਨੇ ਕਹੋ ਤੇ ਦਿਨੇ ਹਾਜ਼ਰ।
ਉਹ ਤੇ ਇਸ ਗੱਲ ਦਾ ਕਰਕੇ ਹੀ ਆ, ਪਰ ਛੋਟੇ ਜ਼ਿਮੀਦਾਰ ਇਤਰਾਜ਼ ਕਰਦੇ ਯਾਰ।
ਉਹ ਛੋਟੇ ਜ਼ਿਮੀਦਾਰ ਐ ਜੋ ਜਦੋਂ ਮਿਹਨਤ ਕਰਨ ਦੀ।
ਜਾਂ ਫਿਰ ਐ ਕਰਿਆ ਛੋ- ਛੋਟਿਆਂ ਨੂੰ ਤੂੰ ਆਪ ਕਰ ਲਿਆ ਕਰ ਵਾਧਾ ਘਾਟਾ।
ਨਹੀਂ ਤੇ ਛੋਟੇ ਮਿਹਨਤ ਆਪ ਕਰਨ ਸਗੋਂ ਆਪਦੀ ਜਾਇਦਾਦ ਵਧਾਉਣ ਬਾਬਾ ਜੀ, ਉਹ ਤਾਂ ਫਾਇਦਾ ਯਾਰ ਜਿਹੜਾ ਕਿਰਤ ਕਰੂਗਾ ਬਾਬਾ, ਜਿਹੜਾ ਛੋਟਾ ਜ਼ਿਮੀਦਾਰ ਜੇ ਆਪ ਮਿਹਨਤ ਕਰੂਗਾ ਤੇ ਕਾਮਯਾਬ ਹੋ ਜਾਊਗਾ।
ਠੀਕ ਹੈ।
ਹਾਂ, ਉਹ ਤਾਂ ਤੇ ਬਿਹਤਰ ਹੈ ਜੀ।
ਚਲੋ ਕਰਦੇ ਆ ਭਰਾਵਾ ਹੱਲ।
ਨਹੀਂ ਨਹੀਂ, ਅਸੀਂ ਤਾਂ ਬਾਬਾ ਜੀ ਜਿੰਨਾ ਚਿਰ ਆਪਾਂ ਤਾਂ ਐਂ ਤੇ ਇੰਜ ਹੀ ਆਵਾਂਗੇ ਤੁਹਾਡੇ ਘਰ ਤਾਂ ਗੁਰੂ ਦੀ ਮਿਹਰਾਂ ਮਿਹਰਾਂ। ਹਾਂ।
ਸਮਝ ਲਾ ਵੀ ਖਤਮ ਆ। ਸਭ ਤੋਂ ਪਹਿਲਾਂ ਤਾਈਓ ਮੈਂ ਫੋੜਾ ਫੜਿਆ ਵੀ ਤੁਹਾਡੇ ਮਨ 'ਚ ਇਹ ਨਾ ਹੋਵੇ ਵੀ ਆਪ ਇਹ ਖਲੋਤੇ ਆ ਤੇ ਸਾਨੂੰ ਲਾਇਆ। ਜਿੰਨੇ ਕੰਮ ਦੀ ਸ਼ਰਮ ਕਰ ਲਈ ਉਹ ਸਮਝ ਲਓ ਖਤਮ, ਕਿਸੇ ਦੀਆਂ ਗੱਲਾਂ ਵੱਲ ਧਿਆਨ ਨਾ ਦਿਆ ਕਰੋ। ਹੈਂ, ਉਹ ਲੋਕਾਂ ਦਾ ਨਹੀਂ ਜੋਧਿਆ ਯਾਰ।
ਲੋਕੀ ਕਹੀਏ ਲੋਕਾਂ ਨੂੰ ਦੇ ਕੇ ਜੀਣਾ ਆਪ ਜੀਓ, ਆਪ ਗੋਰਿਆ ਦੱਸ ਤੇ ਦੇ ਆਪ ਦੀ ਲੈ ਆਪ ਜੀਓ ਤੁਸੀਂ।
ਸਭ ਤੋਂ ਪਹਿਲਾਂ
ਇੱਥੇ ਬੰਦਾ ਖੜਾ ਬੂਹੇ ਅੱਗੇ ਤੇ ਮੈਂ ਨਹੀਂ ਮੇਰੇ
ਕੌਣ ਮਾਣਾ ਕਿਧਰ ਗਲਤ ਆਈ?
ਕਿੰਨੂੰ ਘੱਲਤਾ? ਤੂੰ ਘੱਲਿਆ ਪਤਾ ਨਹੀਂ ਯਾਰ। ਆ ਕਿੰਨਾ ਆਪਾਂ ਹਿਸਾਬ ਲਾ ਜਮਾ ਹੋ ਗਿਆ ਮਾਲ ਤੇ ਅੱਜ ਕਿੰਨੇ ਬੰਦੇ ਲੱਗੇ ਆ ਤੇ ਮਸਾਂ ਸਫਾਈ ਹੋਣ ਲੱਗੀ ਆ।
ਯਾਰ ਕੀ ਗੱਡੀਆਂ ਦੋ ਦੇ ਵਿੱਚ ਘਰ ਮੈਨੂੰ ਖਲਾਤਾ।
ਸਵੇਰ ਦੇ ਅੱਜ ਦੋ ਘੰਟੇ ਹਿਸਾਬ ਨਾਲ ਲੱਗ। ਹਾਂ, ਕੋਈ ਨਹੀਂ, ਕੁੜੀ ਕਤਰੀ ਕਰੂ ਤੇ ਆਪਾਂ ਨੂੰ। ਆ ਗਿਆ ਡੰਗਰ ਮਹਿਕਮੇ ਵਿਭਾ- ਵਿਭਾਗ ਵਾਲਾ ਅਫਸਰ।
ਇੱਕ ਭਾਗ ਹੋ ਗਿਆ ਉਹ ਬਾਹਰ ਨੂੰ ਗਿਆ।
ਹੈਗਾ ਤੇ ਗਰਮ ਜਿਹਾ ਹੀ ਆ ਜਾਪਦਾ। ਇਹ ਸਾਡਾ ਪਸ਼ੂ ਵਿਭਾਗ ਵਾਲਾ ਮੈਨੇਜਰ ਆ, ਵੱਡਾ ਅਫਸਰ। ਚੈਕਿੰਗ ਸ਼ੁਰੂ ਹੋ ਗਈ ਆ ਓਏ, ਚੈਕਿੰਗ ਸ਼ੁਰੂ ਹੋ ਗਈ ਆ। ਚੈਕਿੰਗ ਮਾਲ ਦੀ ਹੋਣ ਡੈ ਪਈ ਆ।
ਲਾਲ ਜੀ ਤੇ ਲੈ ਨਹੀਂ। ਹੋਰ ਜੀ, ਸਤਿ ਸ਼੍ਰੀ ਅਕਾਲ।
ਫਤਿਹ ਹੋ ਗਿਆ ਹੁਣ ਆਪਣਾ। ਲੈ ਲੈ, ਮੱਝਾਂ ਦੇ ਡਾਕਟਰ ਵੇਖ ਕੇ ਐ ਡਰਦੀਆਂ ਜਿਵੇਂ ਪਤਾ ਨਹੀਂ ਕੀ ਕਰਦਾ, ਬਾਹਾਂ ਟੰਗੀ ਜਾਂਦਾ ਇਹਨੇ ਕੀ ਦਾ ਕੀ ਕਰ ਦੇਣਾ ਹੋਏ। ਗੁਰੂਆ ਵੇਲਾ ਡੰਗਰਾਂ ਨੂੰ ਪਤਾ ਵੀ ਇਹ ਡਾ- ਡਾਕਟਰ ਆ ਗਿਆ। ਭਾਜੀ ਤੇ ਕਹਿੰਦਾ ਛੁੱਟੀ ਤੇ ਮੈਂ। ਟਰੈਕਟਰ ਮੈਂ ਕਿਹਾ ਚਾਚਾ ਗੁਰਮੁਖ ਕਹਿੰਦਾ ਮੈਂ ਛੁੱਟੀ ਤੇ ਆ। ਅਰਜਿੰਦਰ ਸਿੰਘ ਦੀ ਮੁਰਾਦ ਪੂਰੀ, ਨਵੇਂ ਟਰੈਕਟਰ ਦੇ ਨਾਲ ਸੇਵਕ ਦੀ ਕਰਨ ਚੱਲਿਆ ਸੀ ਸਪਰੇਅ ਅੱਜ। ਤੇ ਹੁਣ ਮੇਰੀ ਡਿਊਟੀ ਲੱਗੀ ਆ ਅੱਜ ਮ- ਮੱਕੀ ਨੂੰ ਮਿੱਟੀ ਲਾਉਣ ਦੀ। ਹੋ ਇਹ ਸੇਵਕ ਨੂੰ ਅੱਜ ਜਾ ਸਿਖਾਉਣ ਚੱਲਿਆ ਵਾ। ਜਦੋਂ ਜਦੋਂ ਕੋਈ ਲੱਗ ਗਿਆ ਉਦੋਂ ਆਪ ਬਹਿ ਜਾ ਕਰੀ। ਉਹਨਾਂ ਵਾਲਿਆਂ ਨੂੰ ਫਾਲੇ ਫੂਲੇ ਘਸ ਗਏ ਨਵੇਂ ਲਾ ਕੇ ਸਾਰੇ ਫਾਲੇ ਫੂਲੇ ਤੇ ਕਰ ਲਈਏ ਤਿਆਰੀ। ਫਾਲੀਆਂ ਵੀ ਨਵੀਆਂ ਪਾ ਦਿੰਦੇ, ਸਾਰਾ ਕੁਝ ਨਵਾਂ ਪਾ ਕੇ ਖਾਦ ਆਪਾਂ ਗਾੜੀ ਗਾੜੀ ਪਾਤੀ ਆ ਤੇ ਹੁਣ ਬਸ ਮਗਰ ਮਗਰ ਮਿੱਟੀ ਲਾਉਣੀ ਆ। ਹਾਂ ਹਾਂ ਬੂਸੋਵਾਲ ਵਾਲੇ ਵੀਰਾਂ ਦੀ ਦੁਕਾਨ ਤੇ ਬਿੰਦਰ ਹੋਣਾ ਭਾਜੀ ਹੋਣਾ ਦੀ, ਇਹਦਾ ਥੋੜਾ ਜਿਹਾ ਕੰਮ ਕਰਾਉਣ ਵਾਲਾ ਸੀ। ਖਾਦ ਨਹੀਂ ਨਾਲ ਕੇਰਦਾ, ਹੁਣ ਖਾਦ ਕਿਰਦਾ ਕਰਾਂਗੇ। ਸਮਾਨ ਆਪਣੇ ਕੋਲ ਪਿਆ ਸੀ, ਇੱਥੋਂ ਸਾਰੀ ਸੈਟਿੰਗ ਸ਼ੂਟਿੰਗ ਕਰਾ ਲੈਂਦੇ ਆ।
ਕਰਕੇ ਤੇ ਫਿਰ ਖਾਦ ਦਾ ਕੰਮ ਕਰਦੇ ਸ਼ੁਰੂ। ਖਾਦ ਨਾਲ ਕਿਰਦੀ, ਬਾਕੀ ਫਾਲੇ ਫੂਲੇ ਸਾਰੇ ਨਵੇਂ ਲਾਤੇ ਆ। ਲੈ ਬਣ ਗਿਆ ਜੁਗਾੜ। ਸਮਾਨ ਤਾਂ ਆਪਣੇ ਕੋਲ ਸਾਰਾ ਹੈਗਾ ਸੀ ਤੇ ਸਮਾਨ ਤਾਂ ਸਾਰਾ ਹੈਗਾ ਸੀ, ਥੋੜੀ ਖੇਚਲ ਸੀ। ਚੱਲ ਹੁਣ ਅੱਖਾਂ ਮੀਟ ਕੇ ਤੁਰੇ ਆਵਾਂਗੇ। ਉਹਨੂੰ ਕਿਹਾ ਆਇਆ ਭਾਜੀ ਲਾ ਦੇ ਹੁਣ ਜੋ ਉਹਨੂੰ ਕਿਹਾ ਲਾ ਦੇ ਐਂਗਲ ਉਂਗਲ ਜਿਹੜਾ ਲਾਉਣਾ। ਆ ਜਾ ਭਾਜੀ ਸ਼ੇਰਾ। ਹੁਣ ਇਹਦੇ ਥੱਲੇ ਬੋਟਾ। ਹੁਣ ਆਪਾਂ ਤੁਰ ਪਏ ਆ ਪਿੰਡ ਵਾਲੀ ਸਾਈਡ। ਕਿੰਨੇ ਵਧੀਆ ਰੁੱਖ ਐ, ਹਰਿਆਲੀ, ਧਰੇਕਾਂ ਲੱਗੀਆਂ ਸਾਰੀਆਂ। ਤੇ ਵਧੀਆ ਨਾਲੇ ਗਰਮੀਆਂ 'ਚ ਛਾਂ ਤੇ ਨਾਲੇ ਰੁੱਖ ਬੰਨ ਤੇ ਲੱਗੇ ਆ।
ਲਓ ਜੀ, ਸਪਰੇਅ ਵਾਲੇ ਆ ਗਏ ਮੁੰਡੇ।
ਨਹੀਂ, ਆਪਣੇ ਚੈਨਲ ਦਾ ਨਾਂ ਕੀ ਹੈ?
ਧਰਮਕੋਟ ਤੋਂ।
ਕਿੱਥੋਂ ਆ, ਕਿਹੜਾ ਏਰੀਆ?
ਧਰਮਕੋਟ।
ਕਿੰਨੇ ਕਿਲੋਮੀਟਰ ਪੈਂਦਾ ਤੁਹਾਨੂੰ?
ਸਾਨੂੰ ਪੈਂਦਾ ਸੱਤਰ ਕਿਲੋਮੀਟਰ।
ਵਾਹ ਬਈ, ਸੱਤਰ ਕਿਲੋਮੀਟਰ।
ਹਾਂਜੀ।
ਠੀਕ ਆ ਤੁਹਾਡੀ ਮਿਹਨਤ ਭਰਾਵਾ। ਅਵੇ ਸ਼ੈੱਡ 'ਚ ਖਲੋਤੇ ਆ ਭਾਊ।
ਪਰਨਾ ਕਿੱਥੇ ਚਾਚਾ ਉਤਲਾ ਇਹ?
ਭੋਲਿਆ, ਕਰੀਏ ਕੰਮ ਚਾਲੂ?
ਕਰੀਏ ਬਾਬਾ ਜੀ, ਸਤਿਗੁਰ ਦੀ ਮਿਹਰ ਨਾਲ।
ਕਿੰਨੇ ਬੰਦੇ ਤੇਰੇ ਆ?
ਆਪਣੇ ਬੰਦੇ ਦਸ ਬਾਰਾਂ ਹੈਗੇ, ਗੁਰੂ ਰਾਮਦਾਸ ਦੀ ਕਿਰਪਾ ਨਾਲ।
ਬਸ ਠੀਕ, ਸਾਰੇ ਤੇਰੇ ਹੀ ਆ।
ਸਾਰੇ ਅਠਾਸੀ ਸੱਤ ਇੱਕੀ ਛਪੰਜਾ ਇੱਕ ਪਚਾਨਵੇਂ ਨੰਬਰ ਹੈ ਆਪਣਾ।
ਠੀਕ ਆ।
ਚਲਾ ਦੇਣਾ ਬਹੁਤ।
ਆ ਨੱਪ ਬੀੜਾ ਓਏ ਭੋਲਿਆ ਓਏ।
ਹਾਂ ਵੇ, ਇੱਥੇ ਨੱਪ ਦਿਓ।
ਇਧਰ ਬਾਈ ਜੀ ਵੀਡੀਓ ਦਵਾਈ ਪੈਣ ਦੀ।
ਹੋ ਗਈ ਨਾ ਬਾਲਟੀ ਫੁੱਲ? ਤੁਹਾਨੂੰ ਮੈਂ ਕੀ ਆਖਿਆ?
ਬਾਈ, ਉਹ ਲੀਟਰ ਹੀ ਬਦਲਤਾ ਜੀ ਕਰਮਾਂ ਵਾਲਿਓ, ਤੁਸੀਂ ਫੁੱਲ ਨੂੰ ਨਹੀਂ, ਆਪਾਂ ਮਿੰਤੀ ਵਾਲਾ ਬਦਲਿਆ ਗਿਆ ਜੀ।
ਕੰਮ ਹੋਰ ਥੋੜਾ ਜਿਹਾ ਰੋਂਗ ਹੋ ਗਿਆ। ਚੱਲ ਦਵਾਈ ਜ਼ਿਆਦੀ ਬਣ ਜਾਂਦੀ ਤਾਂ ਡੁੱਲ। ਉਹ ਬਾਲਟੀ ਚੁੱਕ, ਉਹ ਚੁੱਕ, ਆ ਪਾਣੀ ਜ਼ਿਆਦਾ
ਦਾ ਖਤਰਾ, ਬਾਕੀ ਦਾ ਆਪਣਾ ਖੁੱਲਾ ਪੜਾ ਹੀ ਖੁੱਲਾ ਇੱਥੇ।
ਉਹ ਤੇ ਹੈ ਹੀ ਆ। ਗਾਂ ਪਾ ਜੋ ਅ- ਅਗਲਾ ਘੋਲ ਬਣਾਉਣਾ ਨਾ, ਫੇਰ ਛੋਟੇ ਆਪਾਂ ਥੋੜਾ ਪਾਣੀ ਰੱਖਣਾ।
ਹਾਂਜੀ ਹਾਂਜੀ। ਉਹ ਤੁਹਾਡਾ ਕਹਿੰਦਾ ਬਾ ਵੀ ਸੌਖੇ ਰਹੀਦਾ, ਸਾਨੂੰ ਸੌਖਾ ਰਹਿੰਦਾ ਜੀ।
ਹਾਂ।
ਹਾਂ,
ਦੋ ਦੋ ਬਾਲਟੀਆਂ ਚੁੱਕਣੀਆਂ ਪੈਣੀਆਂ ਇਦਾਂ ਪਾਣੀ ਜ਼ਿਆਦਾ ਬਣ ਗਿਆ। ਹਾਂ ਨਾ, ਬਾਲਟੀ ਕੋਨੀ ਹੈਗੀ।
ਕੱਲੀ ਬਾਲ।
ਹਾਂ,
Sandhu Farm Ahli.
Sandhu Farm Ahli.
ਆਲੀ
ਹਾਂ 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 ਲੋ ਜੀ, ਸੌ ਕਿੱਲੇ ਦਾ ਟਾਰਗੇਟ ਸੀ ਅੱਜ ਤੇ ਰਹਿ ਗਏ ਆਪਣੇ ਭੋਲਿਆ ਹੋਰ ਪੈਂਤੀ ਚਾਲੀ ਕਿੱਲੇ ਥਾਂ ਕਰਨ ਵਾਲਾ।
ਜਿੰਨਾ ਮਰਜ਼ੀ। ਬਾਬਾ ਜੀ, ਚਾਲੀ ਕਿੱਲੇ ਵਾਹਣ ਰਹਿ ਗਿਆ ਸਾਰਾ।
ਹਾਂ ਹਾਂ ਆਪਾਂ ਸੱਠ ਕੇ ਕਿੱਲੇ ਕੱਢਤਾ।
ਹਾਂ, ਤੇ ਸੱਠ ਕੁ ਕਿੱਲੇ ਥਾਂ ਕੱਢਤਾ, ਦੋ ਬਾਲਟੀਆਂ।
ਦੋ ਬਾਲ।
ਸਿਰਾ ਦਾ ਸਿਰਾ ਬੰਦੇ ਆ।
ਹਾਂ
ਹਾਂ, ਤੇ ਆਹ ਸਾਰੀ ਗੁਰੂ ਦੀ ਕਿਰਪਾ ਨਾਲ ਆਪਣੀ ਮਿੰਟਰੀ ਆ।
ਹਾਂ
ਜਿੰਨੇ ਭਾਜੀ ਸਪਰੇਅ ਕਰਾਉਣੀ ਹੋਵੇ, ਜਦੋਂ ਮਰਜ਼ੀ ਯਾਦ ਕਰੋ, ਅਠਾਸੀ ਇੱਕ ਇੱਕੀ ਛਪੰਜਾ ਇੱਕ ਪਚਾਨਵੇਂ ਨੰਬਰ ਹੈ ਬਾਈ ਜੀ ਭੋਲੇ ਦਾ।
ਹਾਂ
ਜਦੋਂ ਮਰਜ਼ੀ ਹਾਜ਼ਰ ਹੋ ਜਾਓ ਕਰੋ ਜੇ, ਉਦੋਂ ਹੀ ਹਾਜ਼ਰ ਹੋ ਜਾਓ।
ਭੋਲਾ ਸਪਰੇਅ ਵਾਲਾ।
ਭੋਲਾ ਸਪਰੇਅ ਵਾਲਾ ਸੰਧੂ ਹੋਰਿਆਂ ਦੀ ਪੱਕੀ ਸਪਰੇਅ ਕਰਦਾ ਸੀ, ਸੰਧੂ ਫਾਰਮ ਵਾਲੇ ਦੀ। ਬਣਾ ਦੀ ਕਿ ਨਾ ਧੋਣੇ ਧੋਤੇ ਇਹਨਾਂ ਨਾ ਇਹਨਾਂ ਨੂੰ ਸਾਰੇ ਜਿਹੜੇ ਹੀ ਬਣਾ ਦੇ। ਚਲੋ।
ਕਿੰਨੇ ਪੰਪ ਲੈ ਅੱਜ, ਬਾਰਾਂ ਕਿ ਤੇਰਾਂ?
ਇਹ ਬਾਬਾ ਜੀ ਅੱਜ ਬਾਰਾਂ ਪੰਪ ਹੈ, ਗੁਰੂ ਰਾਮਦਾਸ ਦੀ ਕਿਰਪਾ ਨਾਲ ਬਾਬਾ ਨਾਨਕ ਦੀ ਧਰਤੀ ਤੇ।
ਨਹੀਂ, ਕੰਮ ਨਿਬੜ ਜਾਂਦਾ ਇੱਕ ਵਾਰੀ, ਜ਼ਿਆਦਾ ਕੰਮ ਹੋਵੇ ਨਾ, ਜਿੱਦਾਂ ਵੱਡੇ ਟੱਕ ਕਿਸੇ ਜ਼ਿਮੀਦਾਰ ਦਾ ਹੋਵੇ ਕੋਈ ਸੱਠ ਸੱਤਰ ਕਿੱਲਿਆਂ ਵਾਲਾ ਹੋਵੇ ਟੱਕ, ਜ਼ਿਮੀਦਾਰ ਵੱਡੇ ਵੀ ਹੈਗੇ ਆ ਸਾਰੇ।
ਭਾਜੀ, ਭਾਜੀ
ਤੇ ਮੇਨ ਇਹ ਆ ਵੀ ਜਦੋਂ ਜ਼ਿਆਦਾ ਫਿਰ ਬੰਦੇ ਦੇ ਇੱਕੇ ਦਿਨ ਕੰਮ ਨਿਬੜ ਜਾਂਦਾ।
ਭਾਜੀ ਨਿਬੇੜੀ
ਸਪਰੇਅ ਵੀ ਫਾੜ ਵੀ ਨਹੀਂ ਰਹਿੰਦੀ, ਇਹਦਾ ਫਾਇਦਾ ਬਹੁਤ ਆ।
ਸੰਧੂ ਸਾਹਿਬ, ਇੱਕੇ ਦਿਨ ਹੀ ਕੰਮ ਨਿਬੇੜੀ ਦਾ, ਕਿਉਂਕਿ ਹਰੇਕ ਬੰਦੇ ਕੋਲੇ ਸਮਾਂ ਨਹੀਂ ਭਾਜੀ।
ਹਾਂ। ਨਹੀਂ ਹੈਗਾ।
ਕੰਮ ਬਹੁਤ ਜ਼ਿਆਦਾ।
ਉਹ ਸਮਾਂ ਹੈ ਨਹੀਂ।
ਹਾਂ।
ਦੋ ਬੰਦੇ ਸੱਤਰਾਂ ਕਿੱਲਿਆਂ ਦੇ ਸੌ ਕਿੱਲੇ ਵਾਲੇ ਜ਼ਿਮੀਦਾਰ ਦਾ ਆ ਕੇ ਉਹਨੇ ਦਸ ਦਿਨ ਲਾ ਦੇਣੇ, ਉਹਨੇ ਜਿਹਨੂੰ ਬਿਮਾਰੀ ਖਾ ਜਾਂਦੀ ਹੈ।
ਬਿਮਾਰੀ ਉਹਦਾ ਦਾ ਬਾਈ ਜੀ ਉਹ ਨੁਕਸਾਨ ਬਹੁਤ ਹੁੰਦਾ।
ਹਾਂ, ਆਹ ਗੱਲ।
ਉਹਨੂੰ ਤਾਂ ਬਹੁਤ ਘਾਟਾ ਪੈਂਦਾ।
ਜੇ ਕੋਈ ਸੱਠਾਂ ਸੱਤਰਾਂ ਕਿੱਲਿਆਂ ਵਾਲਾ ਜ਼ਿਮੀਦਾਰ, ਉਹਨੂੰ ਮੈਸੇਜ ਦੇ ਵੀ ਜੇ ਕਿਨੇ ਕਰਾਉਣੀ, ਨੰਬਰ ਤੂੰ ਬੋਲਤਾ।
ਭਾਜੀ ਜਿੰਨੇ ਵੀ ਜਦੋਂ ਆਖੋਗੇ ਉਦੋਂ ਹੀ ਹਾਜ਼ਰ ਹੋ ਜਾਵਾਂਗੇ। ਜਿੰਨੇ ਸਰਦਾਰ ਨੇ ਸਪਰੇਅ ਕਰਾਉਣੀ ਮੱਕੀ ਨੂੰ, ਦੂਜੀਆਂ ਨਿਊਜ਼ਲਾਂ ਵੀ ਹੈਗੀਆਂ, ਜਿਹੜੀ ਆਖੋਗੇ ਉਸੇ ਨਿਊਜ਼ਲਾਂ ਨਾਲ ਸਪਰੇਅ ਕਰ ਦਿਆਂਗੇ।
ਬਸ ਠੀਕ।
ਜਿਹੜੀ ਚੀਜ਼ ਨਾਲ ਆਖਣਗੇ ਸੰਧੂ ਸਾਹਿਬ, ਉਸੇ ਨੋਜ਼ਲ ਨਾਲ ਹੋ ਜੂਗੀ ਸਪਰੇਅ।
ਹਾਂ।
ਸਪਰੇਅ ਇੱਕ ਨੰਬਰ ਹੋਊਗੀ। ਪਿੰਡ ਆਪਣਾ ਮਸੀਤਾਂ ਭਾਜੀ, ਚਾਲੀ ਰੁਪਏ ਰੇਟ ਲੈਣਾ ਮੈਂ, ਇੱਕ ਨੰਬਰ ਸਪਰੇਅ ਹੋਊਗੀ ਭਾਜੀ।
ਹਾਂ, ਸਪਰੇਅ 'ਚ ਨਹੀਂ ਲਾਮਾ ਕੋਈ ਹੈਗਾ ਮੁੰਡੇ।
ਧੰਨਵਾਦ। ਆਪਾਂ ਦਵਾਈ ਪਾ ਲਓ ਉਧਰਲੀ।
ਕੰਮ ਅੱਜ ਤਿਆਰੀ ਤੁਰੀ ਕਰਦੇ ਆ, ਆਪਣਾ ਦਿਨ ਲੰਘ ਜਾਣਾ ਬਸ। ਕੋਣਾ ਚੱਲ ਅੱਜ ਚਾਲੂ ਹੋ ਜੂ, ਸਵੇਰੇ ਵੇਲਣਾ ਡਹਿ ਪਿਆ ਕਰਾਂਗੇ।
ਨਾਲੀਆਂ ਨੂਲੀਆਂ ਲੱਗ ਗਈਆਂ, ਗਰੀਬ ਗਰੂ ਵੱਜ ਗਈ ਸਾਰੀ। ਬਾਹਰ ਕੱਢਣ ਦੀ ਲੋੜ ਨਹੀਂ, ਨਟ ਕੱਢ ਲੋ ਕੱਲਾ ਯਾਰ, ਪਰ ਨਹੀਂ ਨਿਕਲਣਾ, ਨਹੀਂ ਨਿਕਲਣਾ।
ਇਹ ਬਹੁਤ ਚੜ ਗਏ ਬਾਬਾ, ਬਸ ਤਾਂ ਚੁੱਕਣ ਮੜਾ।
ਬਾਹਰ ਕੱਢੋ, ਮਿੱਟੀ ਹੁੰਦੀ ਲਿਆਵਾਂ ਵੇਖ ਕੇ। ਲੱਭੀ ਮੈਂ ਕਿਹਾ ਢਿਮਰੀ ਓਏ, ਕੱਢ ਦੇ ਬਾਹਰ, ਨਿਕਲ ਜੂ ਕੱਲੇ ਥਾਂ ਨੂੰ। ਚੱਲ ਛੱਬੇ ਉਧਰੋਂ ਚੁਕਾ ਕੇ ਬਾਹਰ ਕੱਢ ਇਹਨੂੰ। ਚੁੱਕੋ ਤਾਂ ਪੱਤੀ ਚਾਚਾ ਜਿਹੜੀ ਤੂੰ ਲਈ ਫਿਰਦਾ, ਬਸ ਰੱਖ ਦੇ ਹੁਣ। ਮੈਂ ਕਿਹਾ ਲੱਭੀ ਢਿਮਰੀ ਓਏ,
ਢਿਮਰੀ ਨੂੰ ਢਿਮਰੀ ਲੱਭ ਜੂਗੀ।
ਮੈਗਾ ਵੀ ਨਾ ਠੀਕ ਹੀ ਆ।
ਚਿਕਨਾ ਲੈ ਕੇ ਚਿਕਨਾ ਰੱਖੀ
ਲਾ ਤਾਂ ਲਗਾਰਾ ਮੰਗਲੀ ਬਲੀ ਮੰਗਲੀ ਬਸ ਪੁੱਤ ਹੁਣ ਨਹੀਂ ਲੈਂਦੇ ਹੁਣ ਤੇ ਬਸ ਸਮਝ ਲਾ ਵੀ ਚੱਲ ਗਈ ਮਸ਼ੀਨ ਬਲੀਆਂ ਦੇ ਸਿਰ ਤੇ। ਹੁਣ ਕੰਮ ਬਲੀ ਬਲੀਓ ਬਲੀ ਹੋ ਗਿਆ ਤੇ ਕੰਮ ਚੱਲੂਗਾ। ਹੋ ਚਾਚਾ ਟਿਮਰੀ ਲੱਭ ਪੰਜ ਦੀ ਹੁਣ ਟਰੈਕਟਰ ਦੇ ਟੂਲ ਚ ਵੇਖੋ।
ਟਾਈਮ ਹੋ ਯਾਰ।
ਆਹ ਕਿੱਥੋਂ ਖੋਲ ਲਈ?
ਕੰਮ ਦੇਖੋ, ਕੰਮ ਖੂਨੋ ਖੂਨੀ ਹੋ ਗਿਆ।
ਲੱਭ ਗਈ ਆ ਬਲੀ ਮੰਗ ਲਈ ਇਧਰ ਮਸ਼ੀਨ ਨੇ।
ਕਿੱਥੇ ਵੱਜਾ?
ਤੇ ਹੋਰ ਚਲੋ ਕੋਈ ਨਹੀਂ, ਅਜੇ ਕਰ ਦੇਣਾ ਵਾ ਟ੍ਰੇਨਡ ਹੌਲੀ ਹੌਲੀ ਇਹਨੂੰ। ਮੈਂ ਕਹਣਾ ਸਵੇਰੇ ਤੇ ਰੇਡਾ ਪਾਉਂਦਾ ਮੈਂ
ਹੁਣ ਇੱਥੇ ਤਰੀਕ ਨੂੰ ਸੇਵਾ।
ਹਾਂ ਆਪਣੀਆਂ ਦੋ ਚਾਰ ਸਾਲ ਮੱਕੀਆਂ ਦੇ ਖਾਦਾਂ ਖੂਦਾਂ ਨਾਲ ਹੀ ਤੁਰਨੀਆਂ, ਜਿੰਨੀ ਕੁ ਪਾਤੀ ਓਨੀ ਕੁ ਤੁਰ ਪਿਆ ਕਰਨੀ, ਉਹ ਤੋਂ ਵੱਧ ਨਹੀਂ। ਅੱਜ ਨਾਲ ਖਾਦ ਪੈਂਦੀ ਵੀ ਕਰਤੀ ਆ ਤੇ ਜਾ ਸਿੱਖਣ ਡਏ ਆ ਹੌਲੀ ਹੌਲੀ ਖਾਦ ਨਾਲ ਪਾਵਾਂ ਮੱਕੀ ਤੇ ਵਧੀਆ ਯਾਰ। ਸਾਂ ਸਾਨੂੰ ਇਹ ਆ ਵੀ ਚਲ ਗੋਡੀ ਗਾਡੀ ਵੱਜ ਜੂਗੀ ਤੇ ਵਧੀਆ ਤੁਰ ਪੂਗੀ, ਕਿਉਂਕਿ ਰੇਤ ਵਾ ਕੋਰੀ ਕਈਆਂ ਥਾਵਾਂ ਤੋਂ ਮਾੜੀ, ਕਈਆਂ ਥਾਵਾਂ ਤੋਂ ਚੰਗੀ ਆ, ਤੇ ਗੋਡੀ ਵੱਜੀਆਂ ਸਾਰੀ ਇੱਕੋ ਜਿਹੀ ਹੋ ਜਾਂਦੀ ਆ। ਜੁਗਾੜ ਜਿਹੜਾ ਲਾ ਕੇ ਲਿਆਂਦਾ ਇਹ ਹੋ ਗਿਆ ਕਾਮਯਾਬ, ਹੁਣ ਵਧੀਆ ਖਾਦ ਕੇਰਨ ਡਿਆ ਪਿਆ।
ਹੁਣ ਇਦਾਂ ਹੀ ਖਾਸ ਸਾਰੀ ਨੂੰ ਗੋਡੀ ਮਾਰ ਦਾਂਗੇ ਨਾਲੇ। ਇੱਕ ਵੀਰ ਪੁੱਛਦਾ ਵੀ ਤੁਹਾਡੇ ਤੁਹਾਨੂੰ ਮੱਕੀ ਲਾਉਣ ਦੇ ਕੀ ਗੋਡੀ, ਮੱਕੀ ਨੂੰ ਗੋਡੀ ਕਰਨ ਦੇ ਕੀ ਫਾਇਦੇ ਆ? ਮੱਕੀ ਨੂੰ ਗੋਡੀ ਕਰਨ ਦੇ ਵੀਰ ਬਹੁਤ ਫਾਇਦੇ ਆ। ਜਦੋਂ ਆਪਾਂ ਪਹਿਲਾਂ ਲੋਕ ਮਿਰਚਾਂ ਮੁਰਚਾਂ ਨੂੰ ਗੋਡੀ ਕਰਦੇ, ਨਜ਼ਰ ਤੁਰਦੀ। ਅੱਗੇ ਤਾਂ ਵਧੀਆ ਕਰਦੀ ਯਾਰ। ਓਏ ਆ ਯਾਰ ਰਹਿਣ ਦੀਏ ਪਾਉਣੋਂ ਬੱਬੇ, ਪਟਾਸ ਰਹਿਣ ਦੀ, ਉਹਨੂੰ ਛੱਬੇ ਨੂੰ ਲਾਵਾਂ ਫੋਨ।
ਆਵੇ ਪਾ ਜੰਮਦੀ ਆ, ਆਵੇ ਜੰਮਦੀ ਵਿੱਚ।
ਜਾਂ ਤੇ ਬੰਦਾ ਪੱਕਾ ਹੀ ਨਾਲ ਰਹਿਣਾ ਪੈਣਾ, ਹੱਥ ਮਾਰੀ ਜਾਵੇ ਹੋ।
ਆਹ ਇਹਨੂੰ ਥੋੜਾ ਸੈਂਟਰ ਤੇ ਨਿਕਲ।
ਨਹੀਂ, ਇਹ ਆਪ ਹੀ ਕੀਤਾ ਵਾ।
ਮੁੱਢ ਨਾ ਲਾਉਗੇ ਵੇਖ ਮੱਕੀ ਦੇ ਜ਼ਿਆਦਾ।
ਨਹੀਂ ਨਹੀਂ।
ਚੱਲ ਨਾ ਕਿਹੜਾ ਭਲਾ।
ਕਰ ਲੋ ਕੁਛ।
ਪਰਾਂ ਕਰੀਏ।
ਉਹ ਤੂੰ ਇਹੋ ਜਿਹੇ ਪੰਗੇ ਨਾ ਲਿਆ ਕਰ ਯਾਰ ਸਾਡੇ।
ਭੈਣ ਚ ਮਿਸਤਰੀ ਵੀ ਉਹੋ ਜਿਹੀ ਆ ਗਾੜੀ ਗੱਲਾਂ ਵਾਲੀ ਬਸ।
ਆਹੋ।
ਗੱਲਾਂ ਵਾਲਾ ਲੱਭਦਾ ਨਹੀਂ ਇਹਨਾਂ ਨੂੰ, ਅਸੀਂ ਆ ਜੰਨੇ। ਚੁੱਕ ਮੁੱਦੀ ਮਾਰਨੀ।
ਮਾੜੀ ਤਾਂ ਕਰਾਂਗੇ ਫੇਰ ਹੀ
ਸੀੜੀ ਮਾਰ ਮੁੱਦੀ।
ਇ- ਇਧਰਲੇ ਬੰਨੇ ਇੱਟ ਦੇ ਲਈਏ।
ਬਸ।
ਇਹਦੇ ਥੱਲੇ ਦੇ ਚਾਚਾ, ਇਹਦੇ ਥੱਲੇ।
ਚੱਲ।
ਚੱਲ ਚੱਲ ਸਵੀਟੀ।
ਇੱਕ ਮੈਂ
ਉਹ ਇੰਨੀਆਂ ਕਿੱਥੇ ਆਉਣੀਆਂ ਯਾਰ, ਇੱਧਰ ਕਿਹੜਾ ਆਪਾਂ ਵੈਲਡ ਕਰਨਾ?
ਕਰਨਾ ਹੀ ਕਰਨੀ ਸੀ।
ਚੁੱਕੀਏ ਫੇਰ। ਚੱਲ ਸਵੀਟੀ, ਹੁਣ ਬਣੀ ਗੱਲ।
ਹੁਣ ਬਣੀ ਗੱਲ।
ਹੁਣ ਸਵੀਟੀ ਗੱਲ ਬਣੀ।
ਚੱਲ ਆ ਐਂਗਲ ਥੱਲੇ ਸਿੱਧਾ ਕਰਕੇ।
ਤੋੜ ਚਾਹੀਦਾ ਇੱਥੇ ਲੰਮਾ ਇੰਜ ਲੱਪਾ।
ਚੱਲ ਤੂੰ ਇਹਨੂੰ ਕਰ ਤੂੰ ਮਾੜਾ ਜਿਹਾ।
ਉਹ ਨਹੀਂ, ਅੱਗੇ ਟਿਕੀ ਸੀ ਇਹ, ਮਾੜਾ ਰਗੜ ਲਈ ਚਾਚਾ ਯਾਰ। ਤਸੱਲੀ ਨਾਲ ਕੰਮ ਤੇਰੇ ਕੋਲ ਤਾਂ ਲਿਆਂਦਾ ਵਾ, ਜੁਗਾੜ ਪਾਣੀ ਤੇ ਅਸੀਂ ਵੀ ਲਾ ਲੈਣਾ ਹੈ।
ਅਨਾਰ ਨਵੇਂ।